ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਮਟਰ ਦੇ ਬੀਜ ਨੂੰ ਲੈ ਕੇ ਕੁਝ ਕਿਸਾਨਾਂ ਵੱਲੋਂ ਅੱਜ ਸਮਾਣਾ ਦੇ ਧਨੀਰਾਮ ਬਾਜ਼ਾਰ ਦੇ ਵਿੱਚ ਬੀਜ ਵਾਲੇ ਨੂੰ ਕੀਤਾ ਜਾ ਰਿਹਾ ਸੀ ਤੰਗ ਪਰੇਸ਼ਾਨ। ਇਸ ਰੋਸ ਦੇ ਵਜੋਂ ਅੱਜ ਧਨੀਰਾਮ ਦੇ ਬਾਜ਼ਾਰ ਦੇ ਸਮੂਹ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ। ਵਪਾਰੀਆਂ ਦਾ ਦੱਸਿਆ ਗਿਆ ਕਿ ਮੇਰੇ ਤੋਂ ਇੱਕ ਕਿਸਾਨ ਵੱਲੋਂ 90 ਕਿਲੋ ਮਟਰ ਦਾ ਬੀਜ ਖਰੀਦਿਆ ਗਿਆ ਸੀ, ਜੋ ਕਿ 1.5 ਕੁਇੰਟਲ ਲਈ ਹੁੰਦਾ ਹੈ, ਤੇ ਉਕਤ ਕਿਸਾਨ ਨੇ ਇਹ ਬੀਜ 4 ਕਿੱਲਿਆਂ ਵਿੱਚ ਬੀਜ ਦਿੱਤਾ ਅਤੇ ਝਾੜ ਘੱਟ ਨਿਕਲਣ ਕਾਰਨ ਕਿਸਾਨਾਂ ਵੱਲੋਂ ਵਪਾਰੀਆਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਤੇ ਅੱਜ ਜਿਹੜਾ ਹੈ ਸਾਰੇ ਹੀ ਦੁਕਾਨਦਾਰ ਇਕੱਠੇ ਹੋ ਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਸਾਨੂੰ ਅਨਿਆਏ ਨਾ ਮਿਲਿਆ ਤਾਂ ਅਸੀਂ ਹੁਣ ਆਉਣ ਵਾਲੇ ਦਿਨਾਂ 'ਚ ਵੱਡਾ ਸੰਘਰਸ਼ ਕਰਾਂਗੇ, ਜਿਸ ਨੁਕਤ ਵਿੱਚ ਸਮਾਣਾ ਵਪਾਰ ਮੰਡਲ ਤੇ ਅੱਜ ਪੁਲਿਸ ਨੂੰ ਲਿਖਤੀ ਸ਼ਿਕਾਇਤ ਕੀਤੀ ਹੈ। ਇਹਨਾਂ ਉੱਪਰ ਨਹੀਂ ਤਾਂ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ
ਕਹਿੰਦਾ ਤੇਰਾ ਮਟਰ ਦਿਨ ਵੱਧ ਉਹਦੇ ਜ਼ਿਮੀਂਦਾਰ ਬੈਠੇ ਸੀ ਦੋ, ਮੈਂ ਇਹਨਾਂ ਨੂੰ ਵੀ ਪੁੱਛਿਆ, ਉਹਨੇ ਮੈंने ਪਹਿਲਾਂ ਹੀ ਪਤਾ ਕਰ ਲਿਆ। ਉਹ ਕਹਿੰਦੇ ਮੌਸਮ ਕਰਕੇ ਜਿਹੜਾ ਹੋ ਰਿਹਾ ਹੈ, ਸਪਰੇਅ ਵੱਧ ਕਰਤੀ, ਰੇਹ ਵੱਧ ਪਾਤੀ, ਉੱਫਰ ਜਾਂਦਾ ਹੈ, ਉਹਦੇ ਕਰਕੇ ਸਪਰੇਅ ਰੇਹ ਪਾ ਦਿੰਦੇ ਨੇ, ਉਹ ਵੱਧ ਜਾਂਦਾ ਹੈ। ਉਹ ਟਾਈਮ ਵੱਧ ਲੈ ਲੈਂਦਾ ਹੈ। ਆ ਕੇ ਮੇਰੀ ਦੁਕਾਨ ਤੇ ਸਵੇਰੇ ਤੇਰੇ ਜਿੰਦਾ ਲਾ ਦਾਂਗੇ, ਤੈਨੂੰ ਇਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਦੁਕਾਨ ਤੇ ਇਹਨਾਂ ਨੇ। ਗੁੰਡਾਗਰਦੀ ਕਰ ਰਹੇ ਨੇ, ਗੁੰਡਾਗਰਦੀ ਨਹੀਂ ਕਰ ਰਹੇ ਇਹ ਬੰਦੇ। ਦੁਖੀ ਕੀਤਾ ਇਹਨਾਂ ਨੇ ਮੈਨੂੰ 2 ਸਾਲ ਤੋਂ।
ਕਿੰਨੀ ਦੇਰ ਤੋਂ, ਕਿੰਨੀ ਕੁ ਦੇਰ ਵਜੇ ਲਾਇਆ ਧਰਨਾ ਇਹਨਾਂ ਨੇ?
ਇਹ 12:30 ਵਜੇ ਆਈ ਇਹਨਾਂ ਨੇ।
ਅੱਛਾ, ਆਨਸਰ ਤੇਰਾ?
ਹਾਂ, ਸਾਰੀ ਮੈਂ ਕਿਹਾ ਸਰਦਾਰ ਜੀ ਚਾਹ ਪੀ ਲਓ, ਚਾਹ ਨਹੀਂ ਅਸੀਂ ਪੀਣੀ, ਸਾਡਾ ਮਸਲਾ ਹੱਲ ਕਰ। ਮੈਂ ਮਸਲਾ ਨੂੰ ਮੈਂ ਕੀ ਕੀਤਾ ਸਰ, ਮੈਂ ਮਟਰ ਤੁਹਾਡੇ ਵਾਸਤੇ ਨਹੀਂ ਲਿਆਂਦਾ, ਇਕੱਲਾ ਤੁਹਾਨੂੰ ਮਟਰ ਨਹੀਂ ਦਿੱਤਾ, ਮੈਂ ਜ਼ਿਮੀਂਦਾਰ ਬੁਲਾ ਲੈਣਾ। ਬਾਈ ਨੇਮ ਮੇਰੇ ਕੋਲ ਜ਼ਿਮੀਂਦਾਰਾਂ ਦੇ ਨੰਬਰ ਨੇ ਜਿਨ੍ਹਾਂ ਨੇ ਇਹੀ ਕੰਪਨੀ ਦਾ ਬੀਜ ਵੇਚਿਆ। ਨਾ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ, ਸਾਨੂੰ ਪੈਸੇ ਦੇ। ਮੈਂ ਇਹਨਾਂ ਨੂੰ ਪੈਸੇ ਕਿੱਥੋਂ ਦੇਵਾਂ? ਕਿੱਥੋਂ ਲਿਆ ਕੇ ਦੇਵਾਂ ਇਹਨਾਂ ਨੂੰ ਪੈਸੇ? ਉਹ ਡਾਕਾ ਮਾਰਾਂ ਮੈਂ?
ਕਿੱਥੇ ਦੇ ਨੇ ਜ਼ਿਮੀਂਦਾਰ ਇਹ?
ਇਹ ਰੇਤਗੜ੍ਹ ਦਾ ਹੀ, ਭਵਾਨੀਗੜ੍ਹ ਕੋਲ ਪਿੰਡ ਹੈ ਰੇਤਗੜ੍ਹ।
ਸੰਗਰੂਰ ਜ਼ਿਲ੍ਹੇ 'ਚ ਹੈ ਜੀ, ਭਵਾਨੀਗੜ੍ਹ ਲਵੇ ਪਿੰਡ ਹੈ।
ਜਦੋਂ ਜੀ ਕਰਦਾ ਬੰਨ੍ਹ ਲਈ ਪੱਗ, ਜਦੋਂ ਜੀ ਕਰਦਾ ਬੰਨ੍ਹ ਲਈ ਪੱਗ, ਚੱਲ ਚੱਲ।
1.5
ਕੋਈ ਭਾਈ ਦਾ ਰੌਲਾ ਤਾਂ ਚੱਲ, ਜੇ ਕੋਈ ਕਿਸੇ ਦਾ ਵਿਆਹ ਦਾ ਰੌਲਾ ਚੱਲ, ਜੇ ਕਿਸੇ ਦੀ ਕੋਈ ਸੰਪਤੀ ਦਾ ਰੌਲਾ ਚੱਲ।
1.5 ਏਕੜ ਦਾ ਇਹਨੇ ਬੀਜ ਬੀਜਿਆ, ਲੈ ਕੇ ਗਿਆ, 4.5, 4 ਕਿੱਲਿਆਂ ਕੀ ਕੰਪਲੀਟ ਕਰ ਰਿਹਾ ਹੈ, ਜਿਹੜਾ ਕਿ 240 ਕਿਲੋ ਬੀਜ ਚਾਹੀਦਾ ਹੈ। ਇਹ ਲੈ ਕੇ ਗਿਆ 90 ਕਿਲੋ ਬੀਜ। ਜਿੰਨੀ ਫਸਲ ਪਾਊਗਾ ਉਨੀ, ਮਤਲਬ ਬੀਜ ਪਾਊਗਾ ਉਨੀ ਫਸਲ ਹੋਏਗੀ। 240 ਕਿਲੋ ਦੀ ਜਗ੍ਹਾ ਤੇ 90 ਕਿਲੋ ਬੀਜ ਦਾ ਮਤਲਬ ਲੈ ਕੇ ਗਿਆ ਹੈ। ਫਸਲ ਜਿੰਨਾ ਬੀਜ ਪਾਊਗਾ ਉਨੀ ਕੰਪਲੀਟ ਤਾਂ, ਬੀਜ ਤਾਂ ਉਨੀ, ਫਸਲ ਤਾਂ ਉਨੀ ਆਊਗੀ ਨਾ।
ਧੱਕਾ ਜੀ, ਸਰੇਆਮ।
ਸਾਰਾ ਸਰੇਆਮ ਧੱਕਾ ਹੈ, ਬਿਲਕੁਲ ਧੱਕਾ ਹੈ।
ਇੱਕ ਬੰਦੇ ਨੂੰ ਦਵਾਈ ਦਿੰਦੇ ਨੇ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ।
1.5 ਕਿੱਲੇ ਵਿੱਚ ਜਾ ਕੇ 4 ਕਿੱਲਿਆਂ ਚ ਬਸ।
ਗਏ ਨੇ। ਉਹਦੇ ਜਵਾਬ ਦੇ ਵਿੱਚ ਸਮਾਣੇ ਦਾ ਜਿਹੜਾ ਵਪਾਰ ਮੰਡਲ ਹੈ, ਸਾਰਾ ਸਾਡੇ ਨਾਲ ਖੜਾ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ, ਵਪਾਰੀ ਸਾਰੇ ਆਪਣੀਆਂ ਦੁਕਾਨਾਂ ਬੰਦ ਕਰਕੇ ਐਸਡੀਐਮ ਦੇ ਮੂਹਰੇ ਆਪਣੀਆਂ ਚਾਬੀਆਂ ਦੇ ਕੇ ਆਵਾਂਗੇ ਵੀ ਹੁਣ ਤੋਂ ਤੁਸੀਂ ਦੁਕਾਨਾਂ ਚਲਾਓ, ਆਹ ਲੋਕਾਂ ਨੇ ਸਾਨੂੰ ਤੰਗ ਪਰੇਸ਼ਾਨ ਕਰ ਰੱਖਿਆ ਹੈ। ਹੁਣ ਅਸੀਂ 27 ਤਰੀਕ ਦੀ ਅਸੀਂ ਇਹਨਾਂ ਨੂੰ ਵੀ ਕਾਲ, ਇਹਨਾਂ ਨੂੰ ਦੱਸਤਾ, ਦੇਖੋ ਜੇ ਕੋਈ ਅਵੀ ਨਵੀ ਹੁੰਦੀ ਹੈ, ਆਪਸੀ ਟਕਰਾਅ ਹੁੰਦਾ, ਉਹਦਾ ਜ਼ਿੰਮੇਵਾਰ ਜਿਹੜਾ ਹੈ ਪ੍ਰਸ਼ਾਸਨ ਆਪ ਹੋਊਗਾ।
ਬਾਰ ਬਾਰ।
ਇੱਧਰ ਭਾਈ ਸਾਹਿਬ ਹੈ, ਅੱਜ ਕੀ ਬੋਲੇ ਇਹਨਾਂ ਨੂੰ ਆ ਕੇ ਦੁਕਾਨ ਤੇ?
ਇਹਨਾਂ ਦੀ ਦੁਕਾਨ ਤੇ ਆ ਕੇ ਉਹਨਾਂ ਨੇ ਇਹਨਾਂ ਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ ਵੀ 4 ਲੱਖ ਰੁਪਇਆ ਸਾਨੂੰ ਦਿਓ, ਨਿਬੜੂਗਾ ਤਾਂ। ਇਹ ਵਪਾਰੀ ਹੈ ਕਿ 18,000 ਰੁਪਏ ਦਾ ਜੇ ਇਹਨੇ ਬੀਜ ਦਿੱਤਾ, ਉਹਨੇ ਆਪਣੀ ਤਕਨੀਕ ਨਾਲ ਗਲਤ ਵੇਚਤਾ ਤੇ ਇਹਦਾ ਕੀ ਕਸੂਰ ਹੈ? ਹੁਣ ਉਸ ਤੋਂ ਬਾਅਦ ਇਹ 4 ਲੱਖ ਰੁਪਏ ਕਿਵੇਂ ਦਊਗਾ? ਇਹੋ ਜਿਹਾ ਕਿਹੜਾ ਵਪਾਰ ਹੈ ਜਿਹੜਾ 18,000 ਰੁਪਏ ਲਾਓ, 3 ਮਹੀਨੇ ਬਾਅਦ ਜਿਹੜਾ ਹੈ 4 ਲੱਖ ਰੁਪਇਆ ਹੋ ਜਾਂਦਾ ਹੈ? ਇਹਦਾ ਸਰਾਸਰ ਗੁੰਡਾਗਰਦੀ ਹੈ।
ਚੱਲ ਰਹੇ हैं उनके क्या प्रਭੂ।
ਪਾਲ ਜੀ, ਇਹ ਜਿਹੜੇ ਵਪਾਰੀ ਆਏ ਥੇ, ਕੀ ਦਰਖਾਸਤ ਦੇ ਕੇ ਗਏ ਹੈ?
ਇਹ ਸੰਜੀਵ ਕੁਮਾਰ ਪੁੱਤਰ ਧਰਮਪਾਲ ਜਿਹੜਾ ਸੀਗਾ ਗੋਇਲ, ਕ੍ਰਿਸ਼ਨਾ ਬਸਤੀ, ਇਹਨਾਂ ਦੀ ਦੁਕਾਨ ਹੈ ਇੱਥੇ ਉਹ ਬੀਜਾਂ ਦੀ।
ਕੀ ਮਸਲਾ ਸੀਗਾ ਜੀ ਇਹਨਾਂ ਦਾ?
ਉਹ ਤੋਂ ਕੋਈ ਜ਼ਿਮੀਂਦਾਰ ਬੀਜ ਲੈ ਗਏ ਸੀ ਤੇ ਉਹ ਫਿਰ ਘੱਟ ਝਾੜ ਝੂੜ ਨਿਕਲਿਆ ਹੋਣਾ, ਇਸ ਕਰਕੇ ਉਹ ਆਏ ਸੀ ਦੁਕਾਨ ਤੇ। ਇਹਨਾਂ ਦਾ ਆਪੇ ਡਿਸਪਿਊਟ ਹੋ ਗਿਆ ਸੀ। ਹੁਣ ਦਰਖਾਸਤਾਂ ਦਿੱਤੀਆਂ, ਦੋਵਾਂ ਤਰ੍ਹਾਂ ਨੂੰ ਬੁਲਾ ਰਹੇ ਆ।
ਇਹਨਾਂ ਨੇ ਇਹ ਵੀ ਕਿਹਾ ਵੀ ਜੇ 27 ਨੂੰ ਦੁਬਾਰਾ ਆਵਾਂਗੇ, ਅਸੀਂ ਬਾਜ਼ਾਰ ਚਾਬੀ ਬੰਦ ਕਰਾਂਗੇ।
ਨਹੀਂ, ਅਜੇ ਐਵੇਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਇਹ ਕਹਿ ਰਹੇ ਨੇ ਜ਼ਰੂਰ, ਪਰ ਸਾਡੇ ਕੋਲ ਗੱਲ ਐਵੇਂ ਸਾਹਮਣੇ ਨਹੀਂ ਆਈ।
ਕੁਝ ਵਪਾਰੀਆਂ ਨੇ ਇਹ ਕਿਹਾ ਕਿ ਵੀ ਉਹਨਾਂ ਦੀ ਦੁਕਾਨ ਤੇ ਆ ਕੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ।
ਨਹੀਂ, ਅਸੀਂ ਸਾਡੇ ਉੱਥੇ ਮੁਲਾਜ਼ਮ ਜਾ ਕੇ ਆਏ ਨੇ, ਪੂਰਨ ਸਿੰਘ ਤੇ ਸੋਮਨਾਥ ਗਏ ਸੀਗੇ ਦੋਵੇਂ ਪੜਤਾਲ ਕਰਨ।
ਵਪਾਰੀਆਂ ਦੀ ਦੁਕਾਨ ਤੇ ਕੋਈ ਆਏ ਸੀਗੇ, ਉਹਨਾਂ ਨੇ ਆ ਕੇ ਗਲਤ ਸ਼ਬਦਾਵਲੀ ਦੀ
ਨਹੀਂ, ਆ ਬੀਜ ਕਰਕੇ ਇਹਨਾਂ ਦਾ ਹੋਇਆ। ਉਹ ਕਹਿੰਦੇ ਵੀ ਘੱਟ ਝਾੜ ਨਿਕਲਿਆ ਵੀ ਝੱਟ, ਇਹ ਕਹਿੰਦੇ ਵੀ ਅਸੀਂ ਪੂਰਾ ਬੀਜ ਦਿੱਤਾ ਸੀ। ਇਹ ਪ੍ਰੋਬਲਮ ਆ ਰਹੀ ਹੈ ਦੋਵਾਂ ਨੂੰ।
ਧੰਨਵਾਦ।